ਤੇ
ਨਾ। ਹੂੰ। ਕੀ ਆਖਣਾ ਕਿਤੇ ਨਿਕਲੇ ਯਾਰ ਉਹ ਗੱਲ ਨਹੀਂ।
ਆਪਾਂ ਤੇਰੇ ਵਾਹਣ ਦੇ ਵਿੱਚ ਖੜਿਆ ਅੰਮ੍ਰਿਤਪਾਲ ਵੀ ਕਿਹੜਾ ਵੀ ਬੀਜਿਆ ਤੁਸੀਂ ਇਹ ਹੈਪੀ ਸੀਡਰ ਨਾਲ ਗੁਜ਼ਾਰਾ ਕੀਤਾ ਹੈ। ਤੇ ਆਪਣਾ ਨਾਮ ਵੀ ਸਾਰਾ ਐਡਰੈਸ ਦੱਸ ਦਿਓ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਸਨ of Malkit Singh ਪਿੰਡ ਅਕਲੀਆ ਜ਼ਿਲ੍ਹਾ ਮਾਨਸਾ। ਇਹ ਮੈਂ 826 ਅਤੇ 222 ਬੀ ਰਲਾ ਕੇ ਬੀਜਿਆ ਸੀਗਾ ਤੇ ਮੇਰਾ 9 ਕਿੱਲਿਆਂ ਦੇ ਲਗਭਗ ਖੇਤ ਦਾ ਨੁਕਸਾਨ ਹੋਇਆ ਜੀ।
ਬਸ ਆਪਾਂ ਨੂੰ
ਇਹ ਜੀ ਪੰਜ ਕਿੱਲੇ ਵਾਹਣ ਦੇ ਆਪਣੇ ਜੀ। ਪਹਿਲਾਂ ਵੀ ਤਿੰਨ ਸੌ ਸਤਾਈ ਬੀਜ ਬੀਜਿਆ ਸੀਗਾ ਅਤੇ ਸਾਰੀ ਪੰਜੇ ਦੇ ਪੰਜ ਕਿੱਲੇ ਖਤਮ ਹੋ ਗਏ ਜੀ। ਹੁਣ ਦੁਬਾਰਾ ਬੀਜੀ ਹੈ ਜੀ।
ਐਡਰੈਸ ਐਡਰੈਸ ਦੱਸਿਓ ਮਾੜਾ ਜਿਹਾ ਕਿਹਦਾ ਵਾਹਣ ਹੈ ਇਹ?
ਇਹ ਗੁਰਸੇਵਕ ਸਿੰਘ ਦਾ ਜੀ,
ਆਪਣਾ ਕੀ ਨਾਮ? ਆਪਣਾ ਕੀ ਨਾਮ ਹੈ?
ਮਨਪ੍ਰੀਤ ਸਿੰਘ ਜੀ।
Son of.
Son of Gursewak Singh ji.